ਹਾਂਜੀ।
ਆਪ ਨਰਾਇਣ ਕਲਾ ਧਾਰਿ ਜਗ ਮਹਿ ਪਰਵਰਿਓ।
ਆਪ ਨਰਾਇਣ ਕਲਾ ਧਾਰਿ ਜਗ ਮਹਿ ਪਰਵਰਿਓ।
ਹਾਂਜੀ।
ਨਰਾਇਣ ਜਿਹੜਾ ਹੈਗਾ ਪਰਮੇਸ਼ਰ ਹੈ, ਉਹਨੇ ਆਪ ਕਲਾ ਧਾਰੀ ਹੈ। ਕਲਾ ਕੀ ਧਾਰੀ ਹੈ? ਕਲਾ ਉਹਨੇ ਧਾਰੀ ਹੈ, ਉਹਦਾ ਹੁਕਮ ਹੈ, ਹੁਕਮ ਉਹਦੀ ਕਲਾ ਹੈ।
ਹਾਂਜੀ।
ਉਹਦੀ ਸ਼ਕਤੀ ਹੈ ਆਪਣੀ, ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। ਇਹ ਕਿਹਨੇ ਕਿਹਾ? ਗੁਰੂ ਅਮਰਦਾਸ ਨੇ ਕਿਹਾ।
ਠੀਕ ਹੈ ਜੀ।
ਉਹੀ ਗੱਲ ਕਹਿ ਰਿਹਾ ਭੱਟ।
ਹਾਂ।
ਕਿਉਂਕਿ ਤੀਜੇ ਮਹੱਲੇ ਦੇ ਸਵਈਏ ਚੱਲਦੇ ਨੇ ਨਾ।
ਹਾਂਜੀ, ਹਾਂਜੀ।
ਆਪ ਨਰਾਇਣ ਕਲਾ ਧਾਰਿ ਜਗ ਮਹਿ ਪਰਵਰਿਓ। ਪਰਮੇਸ਼ਰ ਨੇ ਆਪਣੀ ਕਲਾ ਧਾਰੀ ਹੈ, ਆਪਣੀ ਸ਼ਕਤੀ ਆਪ ਪ੍ਰਗਟ ਕੀਤੀ ਹੈ। ਉਹਦੀ ਸ਼ਕਤੀ ਕੀ ਹੈ? ਹੁਕਮ।
ਠੀਕ ਹੈ ਜੀ।
ਹੁਕਮ ਉਹਨੇ ਆਪਣਾ ਪ੍ਰਗਟ ਕਰਕੇ ਸਾਰੇ ਪਰਵਰਿਸ਼ ਕਰ ਰਿਹਾ ਜੱਗ ਦੇ ਵਿੱਚ। ਪਰਵਰਿਓ।
ਹਾਂ।
ਜੱਗ ਮਹਿ, ਜੱਗ ਦੇ ਵਿੱਚ ਸਾਰਿਆਂ ਦੀ ਪਰਵਰਿਸ਼ ਆਪ ਕਰ ਰਿਹਾ, ਪਾਲਣਾ ਕਰ ਰਿਹਾ ਸਾਰਿਆਂ ਦੀ। ਪਰਵਰਿਓ ਦੀ ਗੱਲ ਹੈ ਇੱਥੇ, ਮਾਰਨਾ ਔਰ ਜਿਊਣ ਦੀ ਗੱਲ ਨਹੀਂ ਆਈ, ਇੱਕੋ ਹੀ ਪੁਆਇੰਟ ਲਿਆ ਇਹਨਾਂ ਨੇ।
ਅੱਛਾ ਜੀ।
ਪਰਵਰਿਸ਼ ਕਰਨ ਦਾ ਪੁਆਇੰਟ ਲੈ ਲਿਆ, ਜਨਮ ਦੇਣ ਦਾ ਔਰ ਖਤਮ ਕਰਨ ਦਾ ਪਾਰਟ ਛੱਡਤਾ, ਦੋ ਪਾਰਟ ਛੱਡਤੇ, ਇੱਕ ਲੈ ਲਿਆ।
ਅੱਛਾ ਜੀ।
ਜੱਗ ਮਹਿ ਪਰਵਰਿਓ। ਜੱਗ ਦੇ ਵਿੱਚ ਹੈ ਆਪ ਹੁਕਮ, ਪਰਵਰਿਸ਼ ਕਰ ਰਿਹਾ, ਸਾਰਿਆਂ ਦੀ ਪਾਲਣਾ ਕਰ ਰਿਹਾ। ਉਹ ਮਾਰਦਾ ਵੀ ਆਪ ਹੈ, ਪੈਦਾ ਵੀ ਕਰਦਾ, ਪਰਵਰਿਸ਼ ਵੀ ਕਰਦਾ।
ਠੀਕ ਹੈ ਜੀ।
ਕੱਲੀ ਪਰਵਰਿਸ਼ ਕਰਨ ਦੀ ਗੱਲ ਜਿਹੜੀ ਹੈਗੀ ਹੈ, ਉਹ ਕੀਤੀ।
ਠੀਕ ਹੈ ਜੀ।
ਪਰਵਰਿਸ਼ ਤੇ ਸਰੀਰ ਦੇ ਤੌਰ ਤੇ ਵੀ ਕਰਦਾ, ਪਰਵਰਿਸ਼ ਆਤਮਾ ਦੇ ਤੌਰ ਤੇ ਵੀ ਕਰਦਾ। ਆਤਮਾ ਦੇ ਤੌਰ ਤੇ ਗਿਆਨ ਦੀ ਭੁੱਖ ਪੂਰੀ ਕਰਦਾ ਹੈ, ਸਰੀਰ ਦੇ ਤੌਰ ਤੇ ਜਿਹੜੀ ਆਹ ਮਾਇਆ ਦੇ ਸਰੀਰ ਨੇ, ਸਰੀਰ ਦੀ ਭੁੱਖ ਪੂਰੀ ਕਰਦਾ।
ਠੀਕ ਹੈ ਜੀ।
ਸਰੀਰ ਵੀ ਕਿਹੜਾ ਇੱਕ ਹੈ, ਜਿੰਨੀਆਂ ਵੀ ਜੂਨਾਂ ਨੇ ਸਾਰਿਆਂ ਦੇ ਸਰੀਰ ਨੇ।
ਠੀਕ ਹੈ ਜੀ।
ਸਾਰਿਆਂ ਦੀ ਉਹ ਪਰਵਰਿਸ਼ ਕਰਦਾ, ਕਿਹੜਾ ਇਕੱਲੇ ਆਦਮੀ ਦੀ ਉਹ ਕਰਦਾ।
ਠੀਕ ਹੈ ਜੀ।
ਗਿਆਨ ਦੀ ਭੁੱਖ ਵੀ ਪੂਰੀ ਕਰਦਾ, ਸਰੀਰ ਦੀ ਭੁੱਖ ਬਾਹਰਲੇ ਦੀ ਵੀ ਪੂਰੀ ਕਰਦਾ, ਅੰਦਰਲੇ ਦੀ ਵੀ ਪੂਰੀ ਕਰਦਾ। ਪਰਵਰਿਓ ਦਾ ਮਤਲਬ ਇਹ।
ਠੀਕ ਹੈ ਜੀ। ਇਹਦੇ ਬਾਰੇ ਵੀ ਬੜਾ ਭੁਲੇਖਾ ਪਾਇਆ ਜਾਂਦਾ, ਉਹ ਸੋਚਦੇ ਆ ਵੀ ਗੁਰੂ ਨਾਨਕ ਸਾਹਿਬ ਦੇ ਬਾਰੇ ਲਿਖਿਆ ਹੋਇਆ।
ਉਹ ਪਰਵਰਿਓ ਕਿਵੇਂ ਕਰਦਾ ਫਿਰ? ਉਹਨੇ ਕੀ ਕਲਾ ਧਾਰੀ ਹੈ? ਉਹ ਨਰਾਇਣ ਉਹਨੂੰ ਕਿਵੇਂ ਕਹਿ ਦਿੱਤਾ?
ਉਹ ਕਹਿੰਦੇ ਆ ਨਾ, ਜਿਹਨਾਂ ਨੂੰ ਭੁਲੇਖਾ ਵੀ ਨਾਨਕ ਰੱਬ ਹੈ, ਉਹ ਉੱਥੋਂ ਪਤਾ ਲੱਗਦਾ ਕਹਿੰਦੇ।
ਨਾਨਕ ਨਰ ਹੈ, ਨਰਾਇਣ ਨਹੀਂ ਹੈ।
ਠੀਕ ਹੈ ਜੀ।
ਕਿਉਂ ਨਾਨਕ ਗਰਭ ਕੁੰਡਲ ਚ ਆਇਆ, ਨਾਨਕ ਜੰਮਿਆ।
ਠੀਕ ਹੈ।
ਨਾਨਕ ਨੇ ਸਰੀਰ ਧਾਰਨ ਕੀਤਾ ਹੈ, ਨਰ ਹੁੰਦਾ ਹੈ।
ਨਰ, ਹਾਂਜੀ।
ਜਿਹੜਾ ਗਰਭ ਕੁੰਡਲ ਚ, ਰੇ ਨਰ ਗਰਭ ਕੁੰਡਲ ਮੈਂ ਆਛਤ, ਉਰਧ ਧਿਆਨ ਲਿਵ ਲਾਗਾ। ਜਿਹੜਾ ਨਰ ਹੈ, ਉਹ ਨਰਾਇਣ ਨਹੀਂ ਹੁੰਦਾ।
ਠੀਕ ਹੈ ਜੀ।
ਜਿਹੜਾ ਨਰਾਇਣ ਹੈ, ਉਹ ਜਨਮ ਨਹੀਂ ਲੈਂਦਾ।
ਠੀਕ ਹੈ ਜੀ।
ਇਹਨਾਂ ਦਾ ਕਰਨਾ ਸੀ, ਸਭ ਕੁਝ ਕਰ ਦਿੱਤਾ। ਆਪਾਂ ਨੇ ਕੀ ਕਰਨਾ, ਸਵਾਲ ਤਾਂ ਇਹ ਹੈ। ਹੁਣ ਆਪਾਂ ਤਾਂ ਗੁਰਬਾਣੀ ਜਿਹੜੀ ਟਰੈਕ ਆ, ਉਹਦੇ ਤੇ ਲੈ ਕੇ ਆਉਣਾ ਸਾਰਿਆਂ ਨੂੰ।
ਠੀਕ ਹੈ।
ਜੇ ਉਹਨਾਂ ਨੇ ਕੀਤਾ ਹੁੰਦਾ ਠੀਕ, ਆਪਾਂ ਨੂੰ ਕੀ ਲੋੜ ਸੀ?
ਹਾਂਜੀ।
ਹਾਂਜੀ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਆ ਹੁਣ ਕਹਿਤਾ ਨਿਰੰਕਾਰ।
ਹਾਂਜੀ।
ਨਰਾਇਣ ਨਿਰੰਕਾਰ ਹੈ।
ਠੀਕ ਹੈ ਜੀ।
ਨਿਰੰਕਾਰ ਜਦ ਜੰਮਿਆ ਜਦ ਨਹੀਂ ਸੀਗਾ।
ਹਾਂ ਹਾਂ।
ਸਰੀਰ ਛੱਡ ਕੇ ਨਿਰੰਕਾਰ ਜ਼ਰੂਰ ਹੋ ਗਿਆ।
ਠੀਕ ਹੈ ਜੀ।
ਨਾਨਕ ਜਨਮ ਨਹੀਂ ਲੈ ਸਕਦਾ ਦੁਬਾਰਾ। ਨਿਰੰਕਾਰ ਨਹੀਂ ਜਨਮ ਲੈਂਦਾ ਹੁੰਦਾ। ਨਿਰੰਕਾਰ ਦਾ ਦੇਸ਼ ਆਪਣਾ ਅਲੱਗ। ਨਿਰੰਕਾਰ ਕੇ ਦੇਸ ਜਾਏ।
ਤਾਂ ਸੁਖ ਲਏ ਮਹਾਰਾਜ।
ਤੇ ਉਹਦਾ ਤਾਂ ਦੇਸ਼ ਹੋਰ ਆ, ਦੇਸ਼ ਨਹੀਂ ਹੈ ਉਹਦਾ। ਇੱਥੇ ਕਿਵੇਂ ਆ ਗਿਆ ਜੱਗ ਚ?
ਠੀਕ ਹੈ ਜੀ।
ਜੇ ਸਾਡੀ ਐਂਟਰੀ, ਦਾਲ ਦੀ ਐਂਟਰੀ ਉੱਥੇ ਨਹੀਂ, ਤਾਂ ਉਹ ਇੱਥੇ ਵੀ ਨਹੀਂ ਆਉਂਦਾ, ਸਾਡੇ ਵੀ ਨਹੀਂ ਘਰ ਆਉਂਦਾ। ਇਹ ਵੀ ਗੱਲ ਹੈ।
ਅੱਛਾ ਜੀ।
ਉਹ ਹੁਕਮ ਹੀ ਆਉਂਦਾ ਉਹਦਾ, ਉਹਦਾ ਸੁਨੇਹਾ ਹੀ ਆਉਂਦਾ, ਉਹਦੀ ਆਵਾਜ਼ ਹੀ ਸੁਣਦੀ ਹੈ, ਇੱਥੇ ਰਹਿੰਦਾ ਪਰਲੇ ਪਾਸੇ ਹੀ ਹੈ।
ਅੱਛਾ ਜੀ।
ਬੋਲਦਾ ਪਰਲੇ ਪਾਸੋਂ, ਆਵਾਜ਼ ਇੱਥੇ ਹੈ ਉਹਦੀ। ਆਵਾਜ਼ ਹੈ ਉਰੇ।
ਠੀਕ ਹੈ ਜੀ। ਹੁਕਮ ਹੀ
ਸ਼ਬਦ ਦਾ ਨਿਸ਼ਾਨ ਹੈ ਉਹਦਾ ਇੱਥੇ, ਹੋਰ ਤਾਂ ਕੁਝ ਨਹੀਂ, ਆਪ ਤਾਂ ਪਰੇ ਮਾਇਆ ਤੋਂ।
ਠੀਕ ਹੈ।
ਇਹ ਗੱਲ ਦੀ ਸਮਝ ਨਹੀਂ ਹੈਗੀ ਇਹਨਾਂ ਨੂੰ।
ਨਹੀਂ ਆਈ।
ਹਾਂ, ਉਹਨਾਂ ਨੂੰ ਕੁਝ ਹੋਰ ਹੀ ਦੀਂਹਦਾ।
ਹਾਂਜੀ। ਹਾਂਜੀ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਨਿਰੰਕਾਰ ਆਕਾਰ ਜੋਤ। ਆਕਾਰ ਕੀ ਹੈ? ਆਕਾਰ ਉਹਦਾ ਹੁਕਮ ਆਕਾਰ ਹੈ। ਹੁਕਮ ਵਿੱਚ ਸਾਕਾਰ ਰੂਪ ਹੈ, ਜੋਤ ਵਿੱਚ ਨਿਰੰਕਾਰ ਰੂਪ ਹੈ ਉਹ। ਜਦ ਕਾਰ ਕਰਦਾ, ਕੁਝ ਕਰਦਾ ਤਾਂ ਹੁਕਮ ਨਾਲ ਕਰਦਾ ਉਹ। ਕਾਰ ਕਰਨ ਦੀ ਸਮਰੱਥਾ ਉਹਦੀ ਇੱਛਾ ਵਿੱਚ ਹੈ, ਇੱਛਾ ਸ਼ਕਤੀ। ਹੁਕਮ ਉਹਦੀ ਇੱਛਾ ਸ਼ਕਤੀ ਹੋਈ ਹੈ, ਉਹਦਾ ਭਾਣਾ ਹੀ ਉਹਦਾ ਹੁਕਮ ਹੈ, ਭਾਣਾ ਹੀ ਉਹਦਾ ਆਕਾਰ ਹੈ।
ਠੀਕ ਹੈ ਜੀ।
ਆ ਕੇ ਜੇ ਕੁਝ ਕਰਦਾ ਹੈ, ਉਹ ਹੁਕਮ ਹੀ ਕਰਦਾ, ਹੁਕਮ ਰੂਪ 'ਚ ਕਰਦਾ। ਜੋਤ ਜਗ ਮੰਡਲ ਕਰਿਓ। ਆ ਜਗ ਮੰਡਲ ਦੇ ਵਿੱਚ ਜਿੰਨੇ ਵੀ ਸੰਸਾਰ ਦੇ ਜੀਵ ਨੇ, ਇਹਨਾਂ 'ਚ ਗਿਆਨ ਦੇ ਰਿਹਾ, ਇਹਨਾਂ ਨੂੰ, ਇਹਨਾਂ ਦੀ ਜੋਤ ਵਧਾ ਰਿਹਾ। ਇਹਨਾਂ ਨੂੰ ਰੋਸ਼ਨ ਕਰ ਰਿਹਾ, ਰੋਸ਼ਨੀ ਵੰਡ ਰਿਹਾ ਸਾਰਿਆਂ ਨੂੰ। ਜਿਹੜਾ ਸ਼ਬਦ ਹੈ, ਸ਼ਬਦ ਗੁਰੂ ਹੈ, ਸਾਰਿਆਂ ਨੂੰ ਚਾਨਣ ਕਰ ਰਿਹਾ, ਸਾਰਿਆਂ ਦਾ ਹਨੇਰਾ ਦੂਰ ਕਰ ਰਿਹਾ, ਸ਼ਬਦ ਗੁਰੂ ਹੈ। ਸ਼ਬਦ ਦੇ ਰੂਪ 'ਚ ਸਾਰਿਆਂ ਦੇ ਅੰਦਰ ਹੈ। ਸ਼ਬਦ ਦੇ ਰੂਪ 'ਚ ਉਹਦਾ ਸਾਰਿਆਂ ਨਾਲ ਸੰਪਰਕ ਹੈ। ਆਪ ਪਰੇ ਹੈ, ਸਰੀਰ ਕਰਕੇ ਪਰੇ ਹੈ।
ਅੱਛਾ ਜੀ।
ਜੋਤ ਕਰਕੇ ਪਰੇ ਹੈ, ਸ਼ਬਦ ਕਰਕੇ ਸਾਰਿਆਂ ਦੇ ਨਾਲ। ਜਿਵੇਂ ਟੀਚਰ ਪੜ੍ਹਾਉਂਦਾ, ਖੜ੍ਹਾ ਵੱਖਰਾ ਹੁੰਦਾ, ਸ਼ਬਦ ਕਰਕੇ ਸੰਪਰਕ ਹੁੰਦਾ ਕਲਾਸ ਨਾਲ।
ਹਾਂਜੀ।
ਕਲਾਸ ਤੋਂ ਪਰੇ ਖੜ੍ਹਾ ਹੈ।
ਠੀਕ ਹੈ ਜੀ।
ਕਲਾਸ ਨਾਲ ਸੰਪਰਕ ਹੈ।
ਜਿਵੇਂ ਆਪਾਂ ਆਪਣਾ ਵੀ ਸੰਪਰਕ ਆਵਾਜ਼ ਦਾ ਹੀ ਹੈ।
ਆਵਾਜ਼ ਦਾ ਹੀ ਆਵਾਜ਼ ਦਾ ਹੀ ਸੰਪਰਕ ਹੈ।
ਐਡੀ ਦੂਰ ਤੋਂ ਸੰਪਰਕ ਆਵਾਜ਼ ਦਾ ਹੀ ਹੈ।
ਹਾਂਜੀ।
ਹਾਂਜੀ।
ਅੱਛਾ, ਇਹਦੇ ਤੇ ਪਦ ਛੇਦ ਦੱਸੋਗੇ ਕਿਵੇਂ ਕਰਾਂਗੇ? ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਕਿੱਥੇ ਕਿੱਥੇ ਕੌਮਾ ਲੱਗੇਗਾ?
ਨਿਰੰਕਾਰ ਨੇ ਆਕਾਰ ਰੂਪ ਧਾਰਨ ਕਰਕੇ, ਨਿਰੰਕਾਰ ਨੇ ਸ਼ਬਦ ਰੂਪ ਧਾਰਨ ਕਰਕੇ ਜਗ ਮੰਡਲ, ਜਿੰਨੇ ਸੰਸਾਰ ਦੇ ਵਿੱਚ ਜਗ ਜੀਵ ਨੇ, ਇਹਨਾਂ ਦੇ ਵਿੱਚ ਜੋਤ ਪੈਦਾ ਕਰ ਰਿਹਾ, ਇਹਨਾਂ 'ਚ ਪੈਦਾ ਕਰ ਰਿਹਾ, ਇਹਨਾਂ ਦੀ ਬੁੱਧੀ ਨੂੰ ਵਧਾ ਰਿਹਾ, ਇਹਨਾਂ 'ਚ ਚਾਨਣ ਕਰ ਰਿਹਾ।
ਅੱਛਾ ਜੀ, ਤੇ ਨਿਰੰਕਾਰ ਤੇ ਲੱਗੇਗਾ ਕੌਮਾ ਪਹਿਲਾਂ?
ਹਾਂ।
ਅੱਛਾ, ਆਕਾਰ ਜੋਤ ਤੇ ਲੱਗੇਗਾ ਫਿਰ?
ਆਕਾਰ ਤੇ ਲੱਗੂਗਾ ਕੌਮਾ।
ਠੀਕ ਹੈ ਜੀ, ਜੋਤ ਜਗ ਮੰਡਲ ਕਰਿਓ ਇੱਕ ਹੈ ਜੀ।
ਕਿਉਂਕਿ ਆਕਾਰ ਦੇ ਨੂੰ ਵੀ ਔਂਕੜ ਹੈ, ਨਿਰੰਕਾਰ ਨੂੰ ਸਿਹਾਰੀ ਹੈ।
ਠੀਕ ਹੈ ਜੀ, ਉਹ ਤਾਂ ਨਿਰੰਕਾਰ ਨੇ ਹੋ ਗਿਆ, ਹਾਂਜੀ।
ਸਿਹਾਰੀ ਹੈ, ਉੱਥੇ ਵੀ ਕੌਮਾ ਲੱਗੂ, ਉੱਥੇ ਵੀ ਕੌਮਾ ਲੱਗੂ।
ਠੀਕ ਹੈ ਜੀ।
ਬਲਕਿ ਜੋਤੀ ਤੇ ਵੀ ਲੱਗੂ ਕੌਮਾ। ਜੋਤੀ ਵੀ ਅੱਡ ਹੈ, ਜਗ ਮੰਡਲ ਇਕੱਠਾ ਹੈ।
ਅੱਛਾ ਜੀ।
ਜਗ ਮੰਡਲ, ਮੰਡਲ ਤੇ ਫੇਰ ਕੌਮਾ, ਕਰਿਓ ਅਲੱਗ ਹੈ। ਜਗ ਮੰਡਲ ਵਿੱਚ।
ਠੀਕ ਹੈ ਜੀ।
ਕਰਿਓ।
ਕਰਿਓ, ਹਾਂ।
ਜਗ ਮੰਡਲ ਵਿੱਚ ਆ ਗਿਆ।
ਹਾਂ।
ਜਗ ਮੁਕਤਾ ਹੈ, ਮੰਡਲ ਨੂੰ ਸਿਹਾਰੀ ਹੈ, ਲੱਲੇ ਨੂੰ।
ਜਗ ਮੰਡਲ ਵਿੱਚ।
ਵਿੱਚ ਕਰਿਓ।
ਠੀਕ ਹੈ ਜੀ। ਜਗ ਤੋਂ ਫਿਰ ਭਾਵ ਮਾਇਆ ਦਾ ਹੀ ਲਵਾਂਗੇ, ਮਾਇਆ ਦਾ ਜਿਹੜਾ ਮੰਡਲ ਹੈ ਜੀ।
ਹਾਂਜੀ, ਆਹ ਸਰੀਰ ਹੈ ਜਿਹੜਾ, ਜਗ ਸੱਚੇ ਕੀ ਹੈ ਕੋਠੜੀ।
ਅੱਛਾ ਜੀ।
ਸੱਚੇ ਕਾ ਵਿੱਚ ਵਾਸ।
ਅੱਛਾ, ਇਹ ਸਰੀਰ ਦੇ ਵਿੱਚ ਜੋਤ ਦੀ
ਜੋਤ ਸਰੀਰ ਦੇ ਵਿੱਚ ਜਿਹੜੇ ਜੀਵ ਆਤਮਾ, ਉਹਨੂੰ ਗਿਆਨ ਦੇ ਰਿਹਾ ਉਹ।
ਅੱਛਾ ਜੀ।
ਉਹਦੀ ਗਿਆਨ ਦੀ ਭੁੱਖ ਪੂਰੀ ਕਰ ਰਿਹਾ। ਪਰ ਪਰਵਰਿਓ ਆਇਆ ਨਾ ਲਫ਼ਜ਼, ਪਰਵਰਿਸ਼ ਕਰਦਾ।
ਹਾਂਜੀ, ਠੀਕ ਹੈ ਜੀ।
ਪਰਵਰਿਓ ਦਾ ਮਤਲਬ ਹੈ ਵੀ ਉਹਦੀ ਪਰਵਰਿਸ਼ ਤਾਂ ਹੀ ਹੋਊ ਜੇ ਗਿਆਨ ਦੀ ਭੁੱਖ ਪੂਰੀ ਹੋਊ। ਸਰੀਰ ਦੀ ਭੁੱਖ ਅੱਡ ਪੂਰੀ ਹੁੰਦੀ ਹੈ, ਗਿਆਨ ਦੀ ਭੁੱਖ ਅੱਡ ਪੂਰੀ ਹੁੰਦੀ ਹੈ।
ਠੀਕ ਹੈ ਜੀ।
ਹਾਂ, ਗੁਰੂ ਤਾਂ ਹੀ ਹੈ ਨਾ।
ਠੀਕ ਹੈ ਜੀ।
ਤਾਂ ਹੀ ਗੁਰੂ ਹੈ ਜੇ ਗਿਆਨ ਦੇ ਰਿਹਾ ਲੋਕਾਂ ਨੂੰ, ਸਭ ਨੂੰ।
ਠੀਕ ਹੈ ਜੀ। ਹਾਂਜੀ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ।
ਆਹ ਦੇਖੋ, ਆਹ ਬਿਲਕੁਲ ਕਲੀਅਰ ਹੋ ਗਈ ਹੈ ਲਾਈਨ ਦੇ ਵਿੱਚ ਅੱਜ ਕੱਲ੍ਹ। ਜਹ ਕਹਿ ਤਹ, ਹਰ ਹਿਰਦੇ ਵਿੱਚ, ਜਿੱਥੇ ਕਿਤੇ ਵੀ ਦੇਖ ਲਓ, ਹਰ ਹਿਰਦੇ ਵਿੱਚ ਭਰਪੂਰ ਹੈ। ਭਰ ਕੇ ਪੂਰਾ ਕਰ ਰਿਹਾ, ਦਾ ਮਤਲਬ ਭਰ ਕੇ ਪੂਰਾ ਕਰਨ ਲੱਗਿਆ ਹੋਇਆ ਉਹਨੂੰ, ਉਹਦੇ ਗਿਆਨ ਨੂੰ ਪੂਰਾ ਕਰਨ ਲੱਗਿਆ ਹੋਇਆ। ਅੰਤਰਾਤਮਾ ਦੀ ਆਵਾਜ਼ ਪੂਰਾ ਹੀ ਕਰਦੀ ਹੁੰਦੀ ਹੈ, ਪਰ ਕੋਈ ਉਹਦੀ ਮੰਨੇ ਤਾਂ ਪੂਰਾ ਹੋ ਜਾਊਗਾ, ਨਾ ਮੰਨੇ ਤਾਂ ਪੂਰਾ ਨਹੀਂ ਹੁੰਦਾ।
ਠੀਕ ਹੈ।
ਅੰਮ੍ਰਿਤ ਸਦ ਹੀ ਬਰਸਦਾ ਬੁੱਝਾਂ ਬੁੱਝਣਹਾਰ। ਅੰਮ੍ਰਿਤ ਤਾਂ ਸਭ ਦੇ ਉੱਤੇ ਹਰ ਵਾਰ ਹਮੇਸ਼ਾ ਹੀ ਵਰਸਦਾ ਹੈ। ਪਰ ਇਹ ਬੁੱਝਣ ਵਾਲੇ ਜਿਹੜੇ ਬੁੱਝਣਹਾਰ ਬੁੱਝ ਲੈਂਦੇ ਨੇ, ਉਹਦਾ ਲਾਭ ਲੈ ਲੈਂਦੇ ਨੇ, ਪੂਰੇ ਹੋ ਜਾਂਦੇ ਨੇ। ਜਿਹੜੇ ਨਹੀਂ ਬੁੱਝਦੇ, ਨਹੀਂ ਪੂਰੇ ਹੁੰਦੇ।
ਠੀਕ ਹੈ।
ਉਹਦਾ ਅੰਮ੍ਰਿਤ ਸਦਾ ਹੀ ਵਰਸਾ ਰਿਹਾ ਸਾਡੇ ਤੇ, ਸਦਾ ਹੀ ਵਰਖਾ ਕਰ ਰਿਹਾ ਅੰਮ੍ਰਿਤ ਦੀ।
ਠੀਕ ਹੈ।
ਬੁੱਝੇ ਕੌਣ? ਬੁੱਝਣਹਾਰ ਬੁੱਝੇ ਕੋਈ।
ਠੀਕ ਹੈ।
ਜੈ ਕਹੈ ਤੈ ਭਰਪੂਰ ਸ਼ਬਦ ਦੀਪਕ, ਸ਼ਬਦ ਨਾਲ ਦੀਵਾ ਕਰਦਾ ਹੈ। ਉਹਦਾ ਜਿਹੜਾ ਸ਼ਬਦ ਹੈ ਉਹੀ ਦੀਵਾ ਹੈ, ਉਹੀ ਚਾਨਣ ਕਰਦਾ ਹੈ। ਸ਼ਬਦ ਦੀਪਕ ਦੀਪਾਇਓ, ਸ਼ਬਦ ਰਾਹੀਂ ਜਿਹੜਾ ਸਾਡਾ ਦੀਵਾ ਨਾ ਅੰਦਰ, ਤੇ ਬੁੱਧ ਹੈ ਥੋੜੀ ਜੀ, ਉਹਨੂੰ ਹੋਰ ਵਧਾ ਰਿਹਾ, ਦੀਪਾਇਓ।
ਅੱਛਾ ਜੀ।
ਜਿਹੜੇ ਦੀਵੇ ਸਾਡੇ ਅੰਦਰ ਚੱਲਦੇ ਨੇ ਨਾ, ਸਾਡੇ ਅੰਦਰ ਦਾ ਦੀਵਾ ਹੈ। ਇਹਨੂੰ ਦੀਪਾਉਣਾ ਹੁੰਦਾ, ਹੋਰ ਪ੍ਰਚੰਡ ਕਰਨਾ ਇਹਦਾ ਗਿਆਨ।
ਅੱਛਾ ਜੀ।